ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਇਹ ਵੇ ਗੁਰਦੁਆਰਾ ਗੋਬਿੰਦ ਬਾਗ ਸਾਹਿਬ ਹਜੂਰ ਸਾਹਿਬ ਦੇ ਕੋਲ ਸੱਚਖੰਡ ਬੋਰਡ ਜਿਹੜਾ ਗੁਰਦੁਆਰਾ ਹੈ, ਉਹਦੇ ਬਿਲਕੁਲ ਬੈਕ ਸਾਈਡ ਹੈ। ਜਦੋਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸੱਚਖੰਡ ਪਿਆਨਾ ਕਰਨ ਲੱਗੇ ਸੀ ਤੇ ਇਸ ਗੋਬਿੰਦ ਬਾਗ ਦੇ ਵਿੱਚੋਂ ਚੰਦਨ ਦੀਆਂ ਲੱਕੜਾਂ ਲਿਜਾ ਕੇ ਗੁਰੂ ਸਾਹਿਬ ਜੀ ਦੀ ਵਾਸਤੇ ਚਿਖਾ ਚਿਣੀ ਗਈ ਸੀ। ਇਹ ਗੋਬਿੰਦ ਬਾਗ ਗੁਰਦੁਆਰਾ ਸਾਹਮਣੇ। ਇੱਥੇ ਰਾਤ ਨੂੰ ਲੇਜ਼ਰ ਸ਼ੋਅ ਲੱਗਦਾ ਹੈ, ਜੋ ਕਿ ਪੂਰੇ ਸਿੱਖ ਇਤਿਹਾਸ ਦੀ ਜਾਣਕਾਰੀ ਭਰਪੂਰ ਲੇਜ਼ਰ ਸ਼ੋਅ। ਇਹ ਆਪਣੇ ਨਾਲ ਆਏ ਨੇ ਰਜਿੰਦਰ ਸਿੰਘ ਕਰੀਮ ਤੇ ਇਹ ਆਏ ਆ ਭਾਈ ਆ ਸਾਡਾ ਊਰਨੇ ਪਿੰਡ ਤੋਂ ਕਾਬਲ ਸਿੰਘ। ਸਾਡੀ ਯਾਤਰਾ ਬਹੁਤ ਵਧੀਆ ਹੋਈ ਹੈ ਤੇ ਅਸੀਂ ਅੱਜ ਆਏ ਆ ਇੱਥੇ ਗੋਬਿੰਦ ਬਾਗ ਦੇ ਵਿੱਚ ਲੇਜ਼ਰ ਸ਼ੋਅ ਵੇਖਣ ਵਾਸਤੇ।
ਹਾਂ, ਹੋ ਗਿਆ, ਦੇਖੀ ਕਾਵਲ। ਆ ਤਾਂ ਹੋ ਗਿਆ, ਫਿਰ ਹੁਣ ਅੱਗੇ ਕੀ ਕਰਾਂਗੇ?
ਬਸ ਆਪੇ ਪ੍ਰੋਸੈਸਿੰਗ ਕਰ ਲਈ ਆਪਣੀ ਪੈਸੇ ਦੀ। ਉਹ ਵੀ ਅੱਧੇ ਸੇਮ। ਇੱਥੇ ਬੈਠੀ ਫਿਰ।
ਇਹ ਹੈ ਜੀ ਗੁਰਦੁਆਰਾ ਗੋਬਿੰਦ ਬਾਗ ਸਾਹਿਬ।